ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ ਸੂਟ ਦੀ ਕਟਿੰਗ ਲੈ ਕੇ ਆਏ ਆ ਜੀ। ਇਹ ਸੂਟ ਦਾ ਕੱਪੜਾ ਪੂਰਾ 5 ਮੀਟਰ ਕੱਪੜਾ ਹੈ ਜੀ। ਆਪਾਂ ਪੂਰੇ ਸੂਟ ਦੀ ਕਟਿੰਗ ਕਰਾਂਗੇ, ਆਲ ਓਵਰ ਕੱਪੜਾ ਹੈ ਜੀ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਨਾਪ ਦੇਖ ਲੈਂਦੇ ਹਾਂ। ਕਮੀਜ਼ ਦੀ ਲੰਬਾਈ ਹੈਗੀ ਹੈ 42 ਇੰਚ, ਘੇਰਾ 25 ਹੈ ਜੀ, ਛਾਤੀ 23 ਹੈ ਜੀ, ਕਮਰ ਵੀ 23 ਹੈ ਤੇ ਹਿੱਪ 25.5 ਇੰਚ ਹੈ ਜੀ। ਇਹਦੇ ਅਕੋਰਡਿੰਗ ਆਪਾਂ ਸਾਰੀ ਕਟਿੰਗ ਕਰਾਂਗੇ, ਨਾਲ ਹੀ ਨਾਲ ਆਪਾਂ ਨਾਪ ਦੇਖਾਂਗੇ ਬਾਕੀ ਵੀ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਕਮੀਜ਼ ਕਟਿੰਗ ਕਰਦੇ ਹਾਂ। ਜਦੋਂ ਆਪਾਂ ਨੇ ਕਮੀਜ਼ ਨਾਪਣਾ ਜੀ, ਆਪਾਂ ਤੈਅ ਨਹੀਂ ਖੋਲ੍ਹਣੀ ਹੈਗੀ ਕੱਪੜੇ ਦੀ, ਠੀਕ ਹੈ। ਐਦਾਂ ਹੀ ਆਪਾਂ ਲੰਬਾਈ ਲੈ ਲੈਣੀ ਕਮੀਜ਼ ਦੀ। 42 ਇੰਚ ਆਪਣੇ ਕੋਲ ਤਿਆਰ ਆ ਕਮੀਜ਼। ਆਪਾਂ 3 ਇੰਚ ਕੱਪੜਾ ਫਾਲਤੂ ਲੈਣਾ ਹੈ, ਮਤਲਬ 45 ਇੰਚ ਲੈ ਕੇ ਕੱਪੜਾ ਇਹਨੂੰ ਡਬਲ ਕਰ ਲੈਣਾ ਇੱਦਾਂ ਹੀ, ਜਿੱਦਾਂ ਤੈਅ ਲੱਗੀ ਹੋਈ ਹੈ। ਜਿਵੇਂ ਸੂਟ ਆਇਆ ਸੀ ਤੈਅ ਲੱਗ ਕੇ, ਉਵੇਂ ਹੀ ਆਪਾਂ ਨੇ ਇਹ ਤੈਅ ਲਾ ਕੇ ਵਿਛਾ ਲੈਣਾ ਕੱਪੜਾ ਤੇ ਪੱਲੇ ਆਪਾਂ ਨੇ ਅੱਡ ਕਰ ਲੈਣੇ। ਠੀਕ ਹੈ ਜੀ। ਆ ਦੇਖੋ, ਠੀਕ ਹੈ, ਇੱਥੇ ਆਪਾਂ ਨਾਪ ਲੈਣੇ 45 ਇੰਚ। ਆਪਾਂ ਕੱਪੜਾ ਤੈਅ ਲਾ ਕੇ ਰੱਖ ਲਿਆ ਹੁਣ ਜਿਵੇਂ 45 ਇੰਚ ਹੈਗਾ, ਜੇ ਘੱਟ ਵੱਧ ਹੋਏ ਆਪਾਂ ਸੈੱਟ ਕਰ ਲੈਂਦੇ। 45 ਇੰਚ ਕੱਪੜਾ, ਠੀਕ ਹੈ, 45 ਇੰਚ ਹੀ ਆਪਾਂ ਨੇ ਇੱਧਰੋਂ ਲੈਣਾ ਜੀ। ਠੀਕ ਹੈ। ਤੇ ਹੁਣ ਆਪਾਂ ਨੇ ਪੱਲੇ ਅੱਡ ਕਰ ਲੈਣੇ। ਇੱਥੋਂ ਆਪਾਂ ਨੇ ਕਮੀਜ਼ ਦਾ ਕੱਪੜਾ ਅੱਡ ਕਰ ਲੈਣਾ। ਠੀਕ ਹੈ। ਹੁਣ ਆਪਾਂ ਨੇ ਕਰਨਾ ਕੀ ਹੈ, ਇਹੀ ਕੱਪੜਾ ਆਪਾਂ ਨੇ ਖੋਲ੍ਹ ਲੈਣਾ। ਠੀਕ ਹੈ। ਇਹ ਸਿੰਗਲ ਤੈਅ ਇੱਦਾਂ ਲਾ ਲੈਣੀ ਹੈ, ਕਿਉਂਕਿ ਪੱਲੇ ਕੱਢਣੇ ਨਾਲ ਤੋਂ। ਹਮੇਸ਼ਾ ਕਮੀਜ਼ ਦੇ ਨਾਲ ਦੇ ਪੱਲੇ ਕੱਢੇ ਜਾਂਦੇ ਜਦੋਂ ਆਪਣਾ ਆਲ ਓਵਰ ਸੂਟ ਕੱਟਦੇ ਹੋਣ। ਸੋ ਆਪਣਾ ਕਮੀਜ਼ ਦਾ ਕੱਪੜਾ ਸਿੰਗਲ ਤੈਅ ਲਾ ਕੇ ਰੱਖ ਲਿਆ ਜੀ। ਠੀਕ ਹੈ। ਹੁਣ ਆਪਣਾ ਕਮੀਜ਼ ਦੇ ਪੱਲੇ ਲਾਉਣੇ ਆ। ਜਿਹੜਾ ਘੇਰਾ ਹੈਗਾ ਜੀ 25 ਇੰਚ, ਆਪਾਂ 4 ਇੰਚ ਕੱਪੜਾ ਫਾਲਤੂ ਲਵਾਂਗੇ, 29 ਇੰਚ ਤੇ ਆਪਾਂ ਪੱਲੇ ਲਾਵਾਂਗੇ। ਠੀਕ ਹੈ। ਇੱਥੇ ਆਪਾਂ ਚਾਕਾਂ ਪਰ ਲੈਸ ਲਾਉਣੀ ਹੈ ਜੀ। ਜੇ ਨਾ ਵੀ ਲਾਉਣੀ ਤਾਂ ਵੀ ਆਪਾਂ ਨੇ 4 ਇੰਚ ਕੱਪੜਾ ਫਾਲਤੂ ਲੈਣਾ ਜੀ ਘੇਰੇ ਨਾਲੋਂ। 29 29 ਇੰਚ ਦੇ ਆਪਾਂ ਪੁਆਇੰਟ ਲਾ ਲਾਂਗੇ ਇੱਥੇ ਤੇ ਇਹਨਾਂ ਨੂੰ ਆਪਾਂ ਨੇ ਮਿਲਾ ਲੈਣਾ ਇੱਕ ਦੂਜੇ ਨਾਲ। ਠੀਕ ਹੈ ਜੀ। ਇੱਥੋਂ ਆਪਾਂ ਕਟਿੰਗ ਕਰ ਲਾਂਗੇ। ਜਿਹੜਾ ਕੱਪੜਾ ਫਾਲਤੂ ਬਚਿਆ ਇਹ ਸਲਵਾਰ ਦੇ ਪੱਲਿਆਂ 'ਚ ਜਾਊਗਾ। ਇੱਥੇ ਆਪਾਂ ਨਿਸ਼ਾਨ ਲਾਇਆ ਤੇ ਉੱਪਰ ਉੱਪਰ ਕੱਟ ਲੈਂਦੇ ਆਪਾਂ। ਆਪਾਂ ਨੇ ਕਮੀਜ਼ ਦੇ ਪੱਲੇ ਵੱਖ ਕਰ ਲਏ ਆ ਜੀ। ਹੁਣ ਆਪਾਂ ਦੇਖਣਾ ਕਮੀਜ਼ ਦਾ ਪ੍ਰਿੰਟ ਵੀ ਇੱਕ ਪਾਸੇ ਤਾਂ ਨਹੀਂ ਜਾਂਦਾ ਹੈਗਾ। ਠੀਕ ਹੈ। ਜੇ ਇੱਕ ਪਾਸੇ ਜਾਂਦਾ ਹੋਵੇ ਤਾਂ ਪੱਲੇ ਉਲਟਾਉਣੇ ਪੈਣੇ। ਹੁਣ ਇਹ ਜਿਹੜਾ ਪ੍ਰਿੰਟ ਹੈ ਦੋਨੇ ਪਾਸੇ ਜਾਂਦਾ ਇਹਦੇ ਫਲਾਵਰ। ਠੀਕ ਹੈ। ਸੋ ਇਹ ਦਿੱਕਤ ਨਹੀਂ ਹੈਗੀ, ਜਿੱਧਰ ਮਰਜ਼ੀ ਰੱਖ ਸਕਦੇ ਆਪਾਂ।
ਆਪਣੇ ਕਮੀਜ਼ ਦੇ ਪੱਲੇ ਹਟੇ ਕਰਕੇ ਰੱਖ ਲਏ ਆ ਜੀ, ਪਿਛਲਾ ਪੱਲਾ ਤੇ ਮੂਹਰਲਾ ਪੱਲਾ। ਇਹ ਤੈਅ ਅੱਡ ਅੱਡੇ ਲਾਉਣੀ, ਜਦੋਂ ਆਪਾਂ ਪਲੇਟਾਂ ਪਾਉਣੇ ਆ ਨਾ, ਨਿਸ਼ਾਨ ਲਾਉਣੇ ਆ, ਉਹ ਦਿੱਕਤ ਆਉਂਦੀ ਹੈ। ਸੋ ਕੱਲੇ ਕੱਲੇ ਹੀ ਆਪਾਂ ਨੇ ਤੈਅ ਲਾ ਕੇ ਰੱਖਣੀ ਪੱਲਿਆਂ ਨੂੰ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਨਾਪ ਲੈਣੀ ਫੀਟਿੰਗ ਦਾ। ਛਾਤੀ 23 ਹੈ ਜੀ ਤੇ ਕਮਰ ਵੀ 23 ਹੈ, 25.5 ਹਿੱਪ ਆ। ਹੁਣ ਆਪਾਂ ਨੇ ਕਰਨਾ ਕੀ, ਇਹਨਾਂ ਜਿਹੜੇ ਨਾਪ ਥੋੜਾ ਭਾਰੀ ਹੈ ਜੀ, ਜਿਹੜਾ ਇਹ ਨਾਪ ਆਪਾਂ ਛਾਤੀ ਤੋਂ ਇਹ 3 ਇੰਚ ਆਪਾਂ ਨੇ ਹੇਠਾਂ, ਛਾਤੀ 23 ਹੈ ਜੀ, 24 ਰੱਖਣਾ ਹੈ ਤੇ ਹਿੱਪ ਦੇ ਉੱਪਰ ਵੀ 4 ਇੰਚ, 25.5 ਇੰਚ ਰੱਖਣਾ ਹੈ ਜੀ। ਇਹ ਹਿੱਪ ਵੀ ਭਾਰੀ ਹੈ ਜੀ ਤੇ ਛਾਤੀ ਵਾਲਾ ਏਰੀਆ ਵੀ ਭਾਰੀ ਹੈ, ਠੀਕ ਹੈ। ਇਹਦਾ ਥੋੜਾ ਜਿਹਾ ਆਪਣੇ ਘੁੰਮੀ ਸਿਲਾਈ ਲੱਗੂਗੀ, ਸੋ ਆਪਾਂ ਦੱਸਦੇ ਹਾਂ। ਇਹ 'ਚ ਤੀਰਾ ਆਪਾਂ 7 ਇੰਚ ਲੈਣਾ ਹੈ। ਭਾਰੀ ਬੰਦੇ ਦਾ ਨਾਪ ਹੈ ਜੀ ਤੇ ਮੋਢੇ ਵੀ ਬੜੇ ਆ, ਇਸ ਕਰਕੇ ਗਲੇ ਛੋਟੇ ਆ ਜੀ, ਇਸ ਕਰਕੇ ਆਪਾਂ ਨੇ ਤੀਰਾ ਵੱਧ ਰੱਖਿਆ ਹੈ ਅੱਧਾ ਇੰਚ। ਜਿਹਨਾਂ ਦੇ ਗਲੇ ਬੜੇ ਹੁੰਦੇ ਆ, ਡੀਪ ਹੁੰਦੇ ਆ, 7 7.5 ਇੰਚ ਤਿਆਰ ਹੁੰਦੇ, ਉਹਨਾਂ ਦਾ ਤੀਰਾ ਘੱਟ ਰੱਖਣਾ ਹਮੇਸ਼ਾ। ਇਹਦੇ 6 ਇੰਚ ਮੂਹਰਲਾ ਗਲਾ ਤਿਆਰ ਆ, 5 ਇੰਚ ਪਿਛਲਾ ਗਲਾ ਤਿਆਰ ਆ, ਇਸ ਕਰਕੇ ਮੈਂ 7 ਇੰਚ ਮੋਢੇ ਰੱਖੇ ਆ ਤਾਂ ਕਿ ਮੋਢੇ ਆਪਣੇ ਟਾਈਟ ਨਾ ਹੋ ਜਾਣ। ਨਹੀਂ 6.5 ਇੰਚ ਵੀ ਆਪਣੇ ਚੱਲ ਜਾਣੇ ਸੀਗੇ 23 ਇੰਚ ਦੀ ਫਿਟਿੰਗ ਦੇ ਅਕੋਰਡਿੰਗ। ਹੁਣ ਆਪਾਂ ਫਿਟਿੰਗ ਨਾਪ ਲੈਂਦੇ ਆ ਜੀ, 23 ਇੰਚ ਫਿਟਿੰਗ ਆ, 11.5 ਇੰਚ ਉੱਪਰ ਆਪਾਂ ਨੇ ਹਾਫ ਕਰ ਲੈਣਾ ਫਿਟਿੰਗ ਦਾ। ਜੋ ਆਪਾਂ ਜਿਹੜਾ ਕਮਰ ਦਾ ਨਿਸ਼ਾਨ ਰੱਖਣਾ ਹੈ ਜੀ, ਜੋ ਆਪਾਂ ਲਾ ਵੀ ਆਹ ਆਪਣਾ ਏਰੀਆ ਭਾਰੀ ਹੈ ਤਾਂ 8 ਇੰਚ ਪਰ ਨਿਸ਼ਾਨ ਲਾਉਣਾ ਹੈ ਕਮਰ ਦਾ, ਠੀਕ ਹੈ। ਥੋੜ੍ਹੇ ਜਿਹੇ ਡੀਪ ਲੈ ਕੇ ਜਾਣੀ ਹੈ ਜੀ। ਇੱਥੋਂ ਹੀ ਆਪਾਂ ਨੇ ਜਿਹੜਾ ਆਪਣਾ 3 ਇੰਚ ਹੈ ਜੀ, ਛਾਤੀ 3 ਇੰਚ ਹੇਠਾਂ, ਇੱਥੋਂ ਆਪਾਂ ਇਹਨਾਂ ਦਾ 24 ਇੰਚ ਨਾਪਣਾ ਹੈ, ਠੀਕ ਹੈ। ਸੋ ਫਿਟਿੰਗ ਆਪਣੀ ਇੱਦਾਂ ਆਉਣੀ ਹੈ ਜੀ, ਠੀਕ ਹੈ। ਥੋੜ੍ਹੀ ਗਲਾਈ ਪੈਣੀ ਹੈ ਜੀ ਫਿਟਿੰਗ 'ਚ। ਹੁਣ ਆਪਾਂ ਸਾਈਡ ਸਿਲਾਈ ਲਾਵਾਂਗੇ, ਚਾਕ ਇਹਨਾਂ 17 ਇੰਚ ਪਰ ਤਿਆਰ ਤੇ 17.5 ਇੰਚ ਪਰ ਲਾਵਾਂਗੇ, ਠੀਕ ਹੈ ਜੀ। ਇੱਥੋਂ ਆਪਾਂ 25.5 ਇੰਚ ਹੈ, 0.75 ਇੰਚ ਮਿਣਾਂਗੇ। ਇੱਥੋਂ ਵੀ 4 ਇੰਚ ਉੱਪਰ ਹਿੱਪ ਤੋਂ 25.5 ਇੰਚ ਹੀ ਰੱਖਣਾ ਹੈ, ਠੀਕ ਹੈ। ਐਂ ਗਲਾਈ ਆਉਣੀ ਹੈ ਜੀ ਇੱਥੇ ਆਪਣੀ, ਜਿਹਨਾਂ ਦੀ ਹਿੱਪ ਭਾਰੀ ਹੁੰਦੀ ਹੈ। ਤੇ ਹੁਣ ਦੇਖੋ ਆਪਣੀ ਪਲੇਟਾਂ ਪਾਉਣੀਆਂ, ਕਾਟ ਆਪਾਂ ਬਾਅਦ 'ਚ ਪਾਉਣਾ, ਪਹਿਲਾਂ ਪਲੇਟਾਂ ਪਾਉਣੇ ਆ। ਪਲੇਟਾਂ ਨੇ ਤਿਆਰ 13 ਇੰਚ ਪਰ ਰੱਖਣੀਆਂ ਏ, ਠੀਕ ਹੈ। ਤੇ ਆਪਾਂ ਇੱਥੇ 14 ਇੰਚ ਪਲੇਟਾਂ ਪਾਵਾਂਗੇ, 1 ਇੰਚ ਵਧਾ ਕੇ, ਠੀਕ ਹੈ, ਵੀ 13 ਇੰਚ ਪਰ ਰਹਿ ਜਾਣ। ਜਿਹੜਾ ਇੱਥੇ ਆਪਣਾ ਗੈਪ ਦੇਣਾ ਉਹ ਵੀ ਆਪਾਂ 4 ਇੰਚ ਦਾ ਦੇਵਾਂਗੇ। ਫਿਟਿੰਗ ਦੇ ਅਕੋਰਡਿੰਗ ਹੀ ਪਲੇਟਾਂ ਪਾਈ ਜਾਂਦੀਆਂ। ਜੇ ਕਮਰ ਵੱਧ ਹੈ ਨਾ, 23 ਇੰਚ ਦੀ ਕਮਰ ਇੱਥੇ, ਤਾਂ ਆਹ ਜਿਹੜੇ ਪਲੇਟਾਂ ਦੀ ਗੈਪ ਆ 4 ਇੰਚ ਦੇ ਦਿਓ, ਨਹੀਂ ਤਾਂ 3.5 ਇੰਚ ਦਿੰਦੇ ਆ, ਤੁਸੀਂ 4 ਇੰਚ ਰੱਖ ਸਕਦੇ ਹੋ ਤੇ ਪੂਰਾ ਏਰੀਆ ਕਵਰ ਹੋ ਜਾਂਦਾ ਇਹ ਪਲੇਟਾਂ ਨਾਲ। ਇਹ ਪਲੇਟਾਂ ਦੀ ਆਪਾਂ ਲੰਬਾਈ ਰੱਖਣੀ ਉਹ 7 ਇੰਚ ਹੀ ਰੱਖਣੀ ਹੈ, ਠੀਕ ਹੈ।
ਤੇ ਆਪਾਂ ਇੱਥੇ ਹੀ ਪਲੇਟਾਂ ਦਾ ਆਪਾਂ ਅੱਧ ਕਰ ਲੈਂਦੇ ਆ, 3.5 ਇੰਚ। ਇਹ ਤਾਂ ਕੀਤਾ ਇਹ ਤਿਰਛੀ ਪਲੇਟ ਪਾਉਣ ਵਾਸਤੇ। ਇੱਥੋਂ ਆਪਾਂ 2.5 2.5 ਇੰਚ ਦੀ ਪਲੇਟ ਪਾਵਾਂਗੇ। ਜਦੋਂ ਕਿਸੇ ਸੂਟ ਦੀ ਫਿਟਿੰਗ ਵੱਧ ਹੋਵੇ, ਉਹਦੀਆਂ ਪਲੇਟਾਂ ਦਾ ਗੈਪ ਵੀ ਵੱਧ ਵਧਾ ਦਿਓ ਤੁਸੀਂ। ਜੇ 2 ਇੰਚ ਪਲੇਟ ਪਾਉਣੇ ਗੈਪ ਛੱਡਦੇ ਤਾਂ 2.5 ਇੰਚ ਛੱਡੋ ਤੁਸੀਂ, ਠੀਕ ਹੈ। ਪੂਰਾ ਏਰੀਆ ਕਵਰ ਹੋ ਜਾਂਦਾ ਫਿਰ, ਨਾਲ ਫਿਟਿੰਗ ਵੀ ਵਧੀਆ ਆਉਂਦੀ ਹੈ, ਠੀਕ ਹੈ। ਹੁਣ ਇਹ ਪਲੇਟ ਪਾਉਣੇ ਆਪਾਂ ਮੋਢੇ ਦੀ, ਠੀਕ ਹੈ। ਤੇ ਇੱਥੇ ਆਪਾਂ ਹੁਣ ਮੋਢੇ ਦੀ ਕਾਟ ਪਾਉਣੀ ਹੈ ਜੀ। ਹੁਣ ਤੁਸੀਂ ਦੇਖੋ ਵੀ ਜਿਹੜਾ ਇਹ ਬੜਾ ਸੂਟ ਹੈ, ਇਹ ਭਾਰੀ ਨਾਪ ਵਾਲਾ ਸੂਟ ਹੈ, ਇਸ ਕਰਕੇ ਜਿਹੜੀ ਮੋਢੇ ਦੀ ਨਾਪ ਕਾਟ ਪਾਉਣੀ, ਇਹ ਵੀ ਆਪਾਂ 2.5 ਇੰਚ ਪਰ ਪਾਵਾਂਗੇ, ਡੂੰਘੀ ਨਹੀਂ ਪਾਉਣੀ ਹੈਗੀ, ਕਿਉਂਕਿ ਗਲੇ ਛੋਟੇ ਆ, ਪਿੱਛੇ ਮੋਢਿਆਂ ਨੂੰ ਬੈ ਕੇ ਖਿੱਚ ਪੈਣ ਲੱਗ ਜਾਂਦੀ ਆ। ਇਹਦੇ ਜਿਹੜੇ ਆਪਣੇ ਮੋਰ ਹੁੰਦੇ ਚੌੜੇ ਹੁੰਦੇ ਆ ਤੇ ਗਲੇ ਛੋਟੇ ਹੁੰਦੇ ਆ, ਇਸ ਕਰਕੇ ਉਹ ਡੀਪ ਨਹੀਂ ਪਾਉਣੀ ਹੈਗੀ, ਉੱਚ ਚੱਕ ਹੀ ਪਾਉਣੀ ਆ, ਠੀਕ ਹੈ, ਤਾਂ ਕਿ ਜਿਹੜੇ ਬਾਹਾਂ ਨੂੰ ਖਿੱਚਣਾ ਪਵੇ ਪਿੱਛੇ ਮੋਢਿਆਂ ਕੋਲ। ਤੇ ਹੁਣ ਆਪਾਂ ਪਾਵਾਂਗੇ ਫਰੰਟ। ਫਰੰਟ ਜਿਹੜਾ 15 ਇੰਚ ਤਿਆਰ ਹੈ ਜੀ, ਆਪਾਂ 16 ਇੰਚ ਨਿਸ਼ਾਨ ਲਾਵਾਂਗੇ। ਚਾਹੇ ਜਿਹੜੇ ਤੁਸੀਂ ਇਹ ਵਾਲੇ ਆਪਣੇ ਕਾਟ ਪਾਈ ਹੁੰਦੀ ਹੈ ਮੋਢੇ ਦੀ 2.5 ਇੰਚ ਦੀ, ਇਹਦਾ ਆਪਾਂ ਹਾਫ ਕਰ ਸਕਦੇ ਹਾਂ। ਹਾਫ ਕਰਕੇ ਵੀ ਫਿਟਿੰਗ ਆ ਜਾਂਦੀ ਹੈ ਜੀ ਪੂਰੀ। ਥੋੜ੍ਹਾ ਆਪਾਂ ਹੇਠਾਂ ਲੈ ਕੇ ਜਾਣਾ ਹੈ ਤਾਂ ਕਿ ਕਮੀਜ਼ ਪਿੱਛੇ ਨੂੰ ਨਾ ਜਾਵੇ, ਠੀਕ ਹੈ ਜੀ। ਸੋ ਨਿਸ਼ਾਨ ਆਪਣੇ ਲੱਗ ਗਏ, ਮੋਢੇ ਦੀ ਕਾਟ ਦੇ ਲੱਗ ਗਏ ਆ ਜੀ ਤੇ ਆਪਣੇ ਪਲੇਟਾਂ ਦੇ ਨਿਸ਼ਾਨ ਲੱਗ ਗਏ ਆ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸਦੀ ਹਾਂ ਮੈਂ, ਜਦੋਂ ਵੀ ਆਪਾਂ ਨੇ ਭਾਰੀ ਨਾਪ ਵਾਲੀਆਂ ਪਲੇਟਾਂ ਪਾਉਣੀਆਂ ਜੀ, ਇਹ ਥੋੜ੍ਹੇ ਡੂੰਘੇ ਦੱਬਣੀਆਂ ਜੀ, ਮਤਲਬ ਅੱਧਾ ਇੰਚ ਕੱਪੜਾ ਚੱਕਣਾ ਹੀ ਚੱਕਣਾ ਹੈ ਜੀ। ਥੋੜ੍ਹੀਆਂ ਮੋਟੀਆਂ ਪਲੇਟਾਂ ਰੱਖਣੀਆਂ ਜੀ ਆਪਾਂ ਜਦੋਂ ਪਲੇਟ ਪਾਉਣੀ ਆ, ਠੀਕ ਹੈ, ਤਾਂ ਕਿ ਜਿਹੜੀ ਕਮਰ ਦਾ ਪਾਰਟ ਆ, ਕਮਰ ਤਾਂ ਹੁਣ ਇਹ ਸੇਮ ਕਮਰ ਆ, 23 ਇੰਚ ਕਮਰ ਹੈ, 23 ਇੰਚ ਆਪਣੀ ਛਾਤੀ ਹੈ ਜੀ, ਠੀਕ ਹੈ। ਇਹਦਾ ਜਿਹੜੀ ਵੀ ਆਪਣੀ ਫਿਟਿੰਗ ਆਉਣੀ ਉਹ ਪਲੇਟਾਂ ਵਿੱਚ ਫਿਟਿੰਗ ਆਉਣੀ ਆ, ਚਾਹੇ ਉਹ ਕਮਰ ਦਾ ਜਿਹੜੀ ਆਪਣੀ ਫਿਟਿੰਗ ਜੇ ਸਿਲਾਈ ਲਾਉਣੀ, ਚਾਹੇ ਥੋੜ੍ਹੀ ਬਾਹਰ ਹੋ ਕੇ ਲੱਗੇ, ਕੋਈ ਚੱਕਰ ਨਹੀਂ ਹੈਗਾ, ਜਿਹੜੀ ਪਲੇਟਾਂ ਮੋਟੀ ਦੱਬਣੀਆਂ ਏ। ਇਹ ਸੂਟ ਦੀ ਫਿਟਿੰਗ ਪਲੇਟਾਂ ਕਰਕੇ ਹੀ ਆਉਣੀ ਆ। ਸੋ ਆਪਾਂ ਹੁਣ ਕਾਟ ਪਾਉਂਦੇ ਆ। ਅੱਧਾ ਇੰਚ ਆਪਾਂ ਨੇ ਮੋਢੇ ਦੀ ਕਾਟ ਨਾਲੇ ਪਾ ਲਈ ਸੀ ਤੇ ਹੁਣ ਆਪਾਂ ਬਾਹਾਂ ਹੀ ਪਾਣਾ, ਸਾਰੀ ਕਾਟ ਪਾ ਲੈਂਦੇ ਆ, ਠੀਕ ਹੈ। ਤੇ ਹੁਣ ਆਪਾਂ ਪਾਵਾਂਗੇ ਫਰੰਟ ਦੀ ਕਾਟ। ਪਿਛਲਾ ਪੱਲਾ ਹੇਠਾਂ ਛੱਡਤਾ ਆਪਾਂ ਨੇ ਤੇ ਫਰੰਟ ਦੀ ਕਾਟ ਪਾ ਲੈਂਦੇ ਆ।
ਠੀਕ ਹੈ, ਇਹ ਆਪਣੀ ਹੋ ਗਈ ਫਰੰਟ ਦੀ ਕਾਟ। ਜਿਹਨਾਂ ਕਮੀਜ਼ਾਂ ਦੀ ਫਿਟਿੰਗ ਜ਼ਿਆਦਾ ਹੁੰਦੀ ਹੈ, ਕਾਟਾਂ ਬਹੁਤ ਧਿਆਨ ਨਾਲ ਪਾਉਣੀ ਹੈ ਜੀ। ਜੇ ਕਾਟਾਂ ਥੋੜ੍ਹੀ ਜ਼ਿਆਦਾ ਡੂੰਘੀਆਂ ਪੈਣਗੀਆਂ ਤਾਂ ਉਹੀ ਆਪਣੇ ਮੋਢੇ ਵੱਧ ਜਾਣੇ ਆ। ਜੇ ਮੋਢੇ ਵਧਣਗੇ ਤਾਂ ਵਲ ਪੈਣ ਲੱਗ ਜਾਣੇ ਮੋਢਿਆਂ ਵਿੱਚ, ਠੀਕ ਹੈ। ਸੋ ਕਾਟ ਆਪਾਂ ਬਹੁਤ ਧਿਆਨ ਨਾਲ ਪਾਉਣੀ। ਜਿੰਨੀ ਆਪਣੀ ਫਿਟਿੰਗ ਵੱਧ ਹੋਊਗੀ ਇੱਥੋਂ, ਜਿਵੇਂ 25, 26, 27 ਇੰਚ ਹੋਊਗੀ, ਤਾਂ ਆਪਣੇ ਮੋਢੇ ਘੱਟ ਜਾਣੇ, ਉਨੇ ਹੀ 6.5 ਇੰਚ ਰੱਖਣੇ ਪੈਣੇ, ਕਿਉਂਕਿ ਫਿਟਿੰਗ ਵੱਧ ਜਾਣੀ। ਇਹ ਫਿਟਿੰਗ ਵਧਣ ਨਾਲ ਆਪਣੇ ਮੋਢੇ ਹੀ ਵੱਧਦੇ ਆ। ਜਿਹੜੇ ਹੁਣ ਅਸੀਂ ਆਪਣੇ ਆਹ ਕਟਿੰਗ ਕਰੀ ਆ, ਇਹਨਾਂ ਦੇ ਮੋਢੇ 10 ਇੰਚ ਤਿਆਰ ਰਹਿਣਗੇ, 10 ਇੰਚ ਹੀ ਤਿਆਰ ਰੱਖਣੇ ਆ ਜੀ, ਠੀਕ ਹੈ। ਜੇ ਬਾਈ ਦਵੇ ਫਿਟਿੰਗ ਵੱਧ ਵੀ ਜਾਂਦੀ ਤਾਂ ਮੋਟੀਆਂ ਪਲੇਟ ਚੱਕ ਦਿਓ। ਇਹ ਤਿਰਛੀ ਪਲੇਟ ਪਾਈ ਹੋਈ ਹੈ, ਇਹ ਥੋੜ੍ਹੀ ਮੋਟੀ ਕਰਕੇ ਪਾ ਦਿਓ ਜੀ ਪਲੇਟ, ਤਾਂ ਕਿ ਮੋਢੇ ਕੰਟਰੋਲ 'ਚ ਰਹਿਣੇ ਆ, ਮੋਢੇ ਜ਼ਿਆਦਾ ਨਹੀਂ ਵੱਧਦੇ ਹੈਗੇ, ਠੀਕ ਹੈ। ਤੇ ਹੁਣ ਆਪਾਂ ਕੱਟਦੇ ਹਾਂ ਪਿਛਲਾ ਗਲਾ। ਗਲਾ ਆਪਾਂ 2.5 ਇੰਚ ਰੱਖਣਾ ਹੈ, ਠੀਕ ਹੈ। ਹੇਠਾਂ ਆਪਾਂ 5 ਇੰਚ ਤਿਆਰ ਰੱਖਣਾ ਗਲਾ, 5.5 ਦੀ ਆਪਾਂ ਕਟਿੰਗ ਕਰਾਂਗੇ। ਹੇਠਾਂ ਦੀ 2.5 ਇੰਚ ਰੱਖਣਾ ਹੈ, ਠੀਕ ਹੈ ਜੀ। ਇੱਥੋਂ ਆਪਾਂ 1 ਇੰਚ ਦੀ ਕਾਟ ਪਾ ਕੇ ਆਪਾਂ ਨੇ ਗਲ ਦੀ ਗਲਾਈ ਦੇ ਦੇਣੀ ਹੈ, ਠੀਕ ਹੈ। ਸੋ ਆਪਣੇ ਕਮੀਜ਼ ਦੀ ਕਟਿੰਗ ਹੋ ਚੁੱਕੀ ਹੈ ਜੀ। ਸੋ ਕਮੀਜ਼ ਦੀ ਕਟਿੰਗ ਹੋ ਚੁੱਕੀ ਹੈ ਜੀ। ਬਾਹਾਂ ਦੀ ਕਟਿੰਗ ਤੇ ਸਲਵਾਰ ਦੀ ਕਟਿੰਗ ਆਪਾਂ ਅਗਲੇ ਪਾਰਟ 'ਚ ਕਰਾਂਗੇ, ਠੀਕ ਹੈ। ਜੇ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।